ਇਹ ਨਾ ਪੰਜਾਬ ਦੇ ਲੋਕਾਂ ਦੀ ਕਿਸਮਤ ਦੇ ਵਿੱਚ ਮੈਨੂੰ ਇੰਝ ਲੱਗਦਾ ਵੀ ਲਿਖਿਆ ਗਿਆ ਵੀ ਸੰਘਰਸ਼ ਤੋਂ ਬਗੈਰ ਇੱਥੇ ਕਿਹੜਾ ਕੋਈ ਚੀਜ਼ ਨਹੀਂ ਮਿਲਦੀ। ਸੋ ਨਾਲ ਬਿਜਲੀ ਐਕਟ ਜਿਹੜਾ ਵਾ 2025, ਜਿਹੜਾ ਜਦੋਂ ਦਿੱਲੀ ਸੰਘਰਸ਼ ਲੱਗਾ ਸੀ, ਇਹਨਾਂ ਕਿਹਾ ਸੀਗਾ ਵੀ ਅਸੀਂ ਇਹਦੇ ਲਾਗੂ ਨਹੀਂ ਕਰਾਂਗੇ, ਪਰ ਵੀ ਇਹ 2025 ਦੇ ਵਿੱਚ ਫੇਰ ਦੁਬਾਰਾ ਲੈ ਕੇ ਆਣ ਕੇ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਲਗਾ ਰਹੇ ਪਿੰਡਾਂ ਦੇ ਵਿੱਚ। ਪੰਜਾਬ ਸਰਕਾਰ ਤੇ ਬਿਲਕੁਲ ਰਲੀ ਹੋਈ ਆ ਨਾ ਉਹਦੇ ਨਾਲ। ਜਿੱਦਾਂ ਹੁਣ ਕੇਂਦਰ ਨੇ ਪਿਛਲੇ ਦਿਨੀ ਆਖਿਆ ਸੀਗਾ ਵੀ ਇਹ ਬਿਜਲੀ ਸੋਧ ਬਿੱਲ ਤੇ ਆਪਣਾ ਵਿਊ ਦੇਵੇ, ਤਿੰਨ ਵਾਰ ਇਹਨਾਂ ਨੂੰ ਟਾਈਮ ਦਿੱਤਾ ਗਿਆ, ਇਹਨਾਂ ਨੇ ਨਹੀਂ ਵਿਊ ਕੋਈ ਦਿੱਤਾ। ਇਹਦਾ ਕਹਿਣ ਦਾ ਭਾਵ ਵੀ ਇਹ ਵੀ ਉਹਨਾਂ ਦੇ ਨਾਲ ਰਲੇ ਹੋਏ ਆ। ਜੇ ਇਹਨਾਂ ਨੇ ਸਾਡੀ ਗੱਲਬਾਤ ਨਾ ਸੁਣੀ, ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਹੋਰ ਵੀ, ਪੂਰਾ ਸਟੇਟ ਪੱਧਰ ਦਾ ਧਰਨਾ ਵੀ ਜਿਹੜਾ ਵਾ।
ਅੱਜ ਜੇ ਗੱਲ ਕਰੀਏ ਕਿਸਾਨਾਂ ਦੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਸੜਕਾਂ ਤੇ ਹੈ ਔਰ ਸੜਕਾਂ ਤੇ ਕਿੱਥੇ ਹੈ ਕਿ MLA, ਜਿਹੜੇ ਪੰਜਾਬ ਦੇ MLA ਨੇ ਜਾਂ ਜਿਹੜੇ ਮੰਤਰੀ ਨੇ, ਉਹਨਾਂ ਦੇ ਘਰਾਂ ਦੇ ਮੂਹਰੇ ਜਿਹੜੇ ਆ ਉਹ ਧਰਨੇ ਚੱਲ ਰਹੇ ਨੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਾਲ ਦਿੱਤੀ ਗਈ ਸੀ ਔਰ ਤਸਵੀਰਾਂ ਦੇਖ ਸਕਦੇ ਹੋ ਬਟਾਲਾ ਦੀਆਂ, ਜਿੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲਾ ਤੋਂ MLA ਨੇ, ਉਹਨਾਂ ਦੇ ਘਰ ਦੇ ਬਾਹਰ ਇਹ ਕਿਸਾਨਾਂ ਦਾ ਵੱਡਾ ਇੱਕ ਧਰਨਾ, ਜਿੱਥੇ ਕਿ ਬੀਬੀਆਂ ਵੀ ਨੇ ਔਰ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਮੌਜੂਦ ਨੇ। ਸਿਕਿਉਰਿਟੀ ਦਾ ਵੀ ਦੇਖ ਸਕਦੇ ਹਾਂ ਕਿ ਸਿਕਿਉਰਿਟੀ ਵੀ ਜਿਹੜੀ ਹੈ ਇੱਕ ਕੜੀ ਸਿਕਿਉਰਿਟੀ ਕੀਤੀ ਗਈ ਹੈ। ਬਿਲਕੁਲ ਘਰ ਨੂੰ ਜਿਵੇਂ ਇੱਕ ਕਹਿ ਸਕਦੇ ਪੂਰੀ ਤਰ੍ਹਾਂ ਘੇਰਾ ਪਾਇਆ ਹੋਇਆ। ਉਧਰ ਕਿਸਾਨ ਵੀ ਸੜਕਾਂ ਦੇ ਉੱਤੇ ਨੇ। ਗੱਲ ਹੀ ਕਰਦੇ ਹਾਂ ਕਿਸਾਨਾਂ ਨਾਲ। ਭਾਜੀ, ਅੱਜ ਸੜਕਾਂ ਦੇ ਉੱਤੇ, ਫਿਰ ਦੁਬਾਰਾ ਸੜਕਾਂ ਦੇ ਉੱਤੇ, ਕਿੰਨੀ ਕੁ ਦੇਰ ਸੰਘਰਸ਼?
ਵੇਖੋ, ਇਹ ਨਾ ਪੰਜਾਬ ਦੇ ਲੋਕਾਂ ਦੀ ਕਿਸਮਤ ਦੇ ਵਿੱਚ ਮੈਨੂੰ ਇੰਝ ਲੱਗਦਾ ਵੀ ਲਿਖਿਆ ਗਿਆ ਵੀ ਸੰਘਰਸ਼ ਤੋਂ ਬਗੈਰ ਇੱਥੇ ਕਿਹੜਾ ਕੋਈ ਚੀਜ਼ ਨਹੀਂ ਮਿਲਦੀ। ਸਰਕਾਰਾਂ ਇੰਨੀਆਂ ਮਾੜੀਆਂ ਹੋ ਚੁੱਕੀਆਂ ਵਾ ਵੀ ਦੇਣ ਦੀ ਬਜਾਏ ਜੋ ਇਹ ਕਹਿ ਕੇ ਜਾਂਦੇ ਆ ਜਦੋਂ ਸਾਨੂੰ ਵੋਟਾਂ ਲੈਂਦੇ ਆ, ਉਹ ਦੇਣ ਦੀ ਬਜਾਏ ਸਾਡਾ ਬਣ ਕੇ ਮਗਰੋਂ ਖੋਹੰਦੇ ਆ ਸਾਨੂੰ। ਜਿੱਦਾਂ ਹੁਣ ਕੱਲ ਅਮਰੀਕਾ ਦੇ ਨਾਲ ਸਮਝੌਤੇ ਹੋ ਗਏ, ਉਹਦੇ ਚ ਕਰ ਮੁਕਤ ਸਮਝੌਤੇ ਦੇ ਵਿੱਚ ਬਾਹਰੋਂ ਫਸਲਾਂ ਜਿਹੜੀਆਂ ਇੱਥੇ ਆਣ ਕੇ ਵਿਕਣਗੀਆਂ ਤੇ ਸਾਡੀਆਂ ਫਸਲਾਂ ਕਿਸੇ ਨੇ ਨਹੀਂ ਖਰੀਦਣੀਆਂ। ਦੁੱਧ ਦੇ ਪ੍ਰੋਡਕਟ ਵਾ, ਡੇਅਰੀ ਫਾਰਮ ਜਾਂ ਪੋਲਟਰੀ ਫਾਰਮ ਆ ਜਿਹੜਾ, ਉਹ ਜਦੋਂ ਬਾਹਰੋਂ ਚੀਜ਼ਾਂ ਆਉਣਗੀਆਂ ਤੇ ਸਾਡੀਆਂ ਮਹਿੰਗੇ ਭਾਅ ਦੀਆਂ ਚੀਜ਼ਾਂ ਜਾਂ ਕਿਸੇ ਨੇ ਨਹੀਂ ਲੈਣੀਆਂ ਤੇ ਖੇਤੀਬਾੜੀ ਜਿਹੜੀ ਆ ਸਾਡੀ ਆ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਜਿਹੜੀ ਆ ਤਿਆਰੀ ਕਰਕੇ ਬੈਠੇ ਹੋਏ ਆ। ਸੋ ਨਾਲ ਬਿਜਲੀ ਐਕਟ ਜਿਹੜਾ ਵਾ 2025, ਜਿਹੜਾ ਜਦੋਂ ਦਿੱਲੀ ਸੰਘਰਸ਼ ਲੱਗਾ ਸੀ, ਇਹਨਾਂ ਕਿਹਾ ਸੀਗਾ ਵੀ ਅਸੀਂ ਇਹਦੇ ਲਾਗੂ ਨਹੀਂ ਕਰਾਂਗੇ, ਪਰ ਵੀ ਇਹ 2025 ਦੇ ਵਿੱਚ ਫੇਰ ਦੁਬਾਰਾ ਲੈ ਕੇ ਆਣ ਕੇ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਲਗਾ ਰਹੇ ਪਿੰਡਾਂ ਦੇ ਵਿੱਚ। ਜੇ ਬਿਜਲੀ ਸੋਧ ਬਿੱਲ 2025 ਲਾਗੂ ਹੋ ਗਿਆ ਤੇ ਆਮ ਜਨਤਾ ਦੇ 80% ਲੋਕਾਂ ਦੇ ਹੱਥੋਂ ਬਿਜਲੀ ਜਿਹੜੀ ਆ ਉਹ ਨਿਕਲ ਜੂਗੀ।
ਇਹ ਕੇਂਦਰ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਸੜਕਾਂ ਦੇ ਉੱਤੇ, ਲੇਕਿਨ ਪੰਜਾਬ ਸਰਕਾਰ ਨੂੰ ਕਿਉਂ?
ਪੰਜਾਬ ਸਰਕਾਰ ਤੇ ਬਿਲਕੁਲ ਰਲੀ ਹੋਈ ਆ ਨਾ ਉਹਦੇ ਨਾਲ। ਜਿੱਦਾਂ ਹੁਣ ਕੇਂਦਰ ਨੇ ਪਿਛਲੇ ਦਿਨੀ ਆਖਿਆ ਸੀਗਾ ਵੀ ਇਹ ਬਿਜਲੀ ਸੋਧ ਬਿੱਲ ਤੇ ਆਪਣਾ ਵਿਊ ਦੇਵੇ, ਤਿੰਨ ਵਾਰ ਇਹਨਾਂ ਨੂੰ ਟਾਈਮ ਦਿੱਤਾ ਗਿਆ, ਇਹਨਾਂ ਨੇ ਨਹੀਂ ਵਿਊ ਕੋਈ ਦਿੱਤਾ। ਇਹਦਾ ਕਹਿਣ ਦਾ ਭਾਵ ਵੀ ਇਹ ਵੀ ਉਹਨਾਂ ਦੇ ਨਾਲ ਰਲੇ ਹੋਏ ਆ, ਅਮਰੀਕਾ ਦੇ ਨਾਲ ਸਮਝੌਤੇ ਹੋਏ ਆ। ਅਸੀਂ ਕਹਿ ਰਹੇ ਹਾਂ ਵੀ ਆਪਣਾ ਸੈਸ਼ਨ ਬੁਲਾ ਕੇ ਇਹਨੂੰ ਮੁੱਢੋਂ ਰੱਦ ਕਰਨ, ਪਰ ਇਹ ਬਿਲਕੁਲ ਉਹਨਾਂ ਜਿਹੜੀ ਆ ਮੋਦੀ ਸਰਕਾਰ ਦੀ ਜੁੱਤੀ ਦੇ ਥੱਲੇ ਲੰਮਾ ਪੈ ਕੇ ਲੱਤ ਥੱਲੇ ਲੰਘ ਰਿਹਾ ਵਾ।
ਇਸੇ ਵਿਰੋਧ ਦੇ ਵਿੱਚ ਇਹਨਾਂ ਦੇ MLA ਜਿਹੜੇ ਆ ਇਹਨਾਂ ਦੇ ਘੇਰੇ ਹੋਏ। ਅੱਜ ਪਹਿਲਾਂ DC ਦਫ਼ਤਰਾਂ ਦੇ ਧਰਨੇ ਲਾਏ, ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ ਫਿਰ ਵੀ ਕਿਸਾਨ ਜਿਹੜੇ ਆ ਉਹ ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ ਤੇ ਲੋਕ ਤੰਗ ਹੁੰਦੇ ਆ। ਅਸੀਂ ਅੱਜ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਲੋਕਾਂ ਨੂੰ, ਵੇਖੋ ਅਸੀਂ DC ਦਫ਼ਤਰ ਵੀ ਘੇਰ ਕੇ ਵੇਖ ਲਏ ਆ, ਅੱਜ ਇਹਨਾਂ ਦੇ MLA ਵੀ ਘੇਰੇ ਆ। ਜੇ ਇਹਨਾਂ ਫਿਰ ਵੀ ਸੁਣਵਾਈ ਨਾ ਕੀਤੀ, ਪਿਛਲੇ ਸਮੇਂ ਸਾਡਾ ਸ਼ੰਭੂ ਬਾਰਡਰ ਤੇ ਧਰਨਾ ਲੱਗਾ ਸੀਗਾ ਤੇ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਜਿਹੜਾ ਅਰੈਸਟ ਕਰਕੇ ਸਾਡਾ ਧਰਨਾ ਖੁਰਦ-ਬੁਰਦ ਕਰਕੇ 4 ਕਰੋੜ 77 ਲੱਖ 498 ਰੁਪਏ ਦਾ ਸਾਡਾ ਉੱਥੇ ਨੁਕਸਾਨ ਕੀਤਾ। ਉਹਦੀ ਭਰਪਾਈ ਕਰਾਉਣ ਵਾਸਤੇ ਵੀ ਅਸੀਂ ਜਿਹੜੇ ਧਰਨੇ ਲਾ ਰਹੇ ਹਾਂ। ਜੇ ਇਹਨਾਂ ਨੇ ਸਾਡੀ ਗੱਲਬਾਤ ਨਾ ਸੁਣੀ, ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਹੋਰ ਵੀ ਪੂਰਾ ਸਟੇਟ ਪੱਧਰ ਦਾ ਧਰਨਾ ਵੀ ਜਿਹੜਾ ਵਾ ਲੱਗ ਸਕਦਾ।
ਸਟੇਟ ਪੱਧਰ ਦਾ ਧਰਨਾ, ਸ਼ੰਭੂ ਵਾਲਾ ਧਰਨਾ, ਹੁਣ MLA ਨੂੰ ਘੇਰਿਆ, ਕਿੱਦਾਂ ਇਹ ਸਰਕਾਰ ਸੁਣਦੀ ਨਹੀਂ?
ਦੇਖੋ, ਜਿਹੜੀ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ, ਆਪਾਂ ਜੇ ਪੰਜਾਬ ਦੇ ਵਿੱਚ ਬੈਠੇ ਹਾਂ, ਅਸੀਂ ਪੰਜਾਬ ਸਰਕਾਰ ਨੂੰ ਆਮ ਲੋਕਾਂ ਨੇ ਇਹ ਕਰਕੇ ਚੁਣਿਆ ਕਿ ਪਹਿਲੀਆਂ ਸਰਕਾਰਾਂ 'ਚ ਬਿਲਕੁਲ ਜਦੋਂ ਲੋਕਾਂ ਦੇ ਪੱਖ ਤੋਂ ਜਿਹੜੀ ਅਸੀਂ ਖਤਮ ਹੋ ਚੁੱਕੇ ਹਾਂ ਤੇ ਲੋਕਾਂ ਨੇ ਤੀਜਾ ਬਦਲ ਲਿਆਂਦਾ। ਪਰ ਮੈਨੂੰ ਲੱਗਦਾ ਕਿ ਇਹ ਤੀਜਾ ਬਦਲ ਜਿਹੜਾ ਇਹ ਉਹਨਾਂ ਨਾਲੋਂ ਵੀ ਘਾਤਕ ਸਾਬਤ ਹੋ ਰਿਹਾ। ਅੱਜ ਦੀ ਤਰੀਕ 'ਚ ਤੁਸੀਂ ਚਾਹੇ ਬੇਰੁਜ਼ਗਾਰੀ ਆਪਣੇ ਆਪ 'ਚ ਠੀਕ ਆ, ਰੋਜ਼ ਵਿਖਾ ਦਿੰਦੇ ਵੀ ਅਸੀਂ ਅੱਜ ਇੰਨੇ ਬੱਚਿਆਂ ਨੂੰ ਨੌਕਰੀ ਦੇ ਦਿੱਤੀ ਹੈ। ਤੁਸੀਂ ਆਮ ਲੋਕਾਂ ਦੀ ਗੱਲ ਦੇਖੋ ਵੀ ਮਹਿੰਗਾਈ ਦਾ ਪੱਧਰ ਜਿਹੜਾ ਉਹ ਕਿਤੇ ਦਾ ਕਿਤੇ ਚਲਾ ਗਿਆ। ਜਿਹੜੀਆਂ ਸਿਹਤ ਸੇਵਾਵਾਂ ਮਿਲਣੀਆਂ ਚਾਹੀਦੀਆਂ ਉਹ ਕਿਤੇ ਨਾ ਕਿਤੇ ਜਿਹੜੀਆਂ ਵਾ ਉਹ ਵੀ ਬਹੁਤ ਆਮ ਬੰਦੇ ਤੋਂ ਬਹੁਤ ਦੂਰ ਹੈ। ਜਿੱਥੇ ਆਪਾਂ ਪਿਛਲੇ ਦਿਨੀ ਹੜ੍ਹਾਂ ਦਾ ਵੱਡਾ ਸਾਹਮਣਾ ਕੀਤਾ, ਅੱਜ ਵੀ ਉਹ ਲੋਕ ਜਿਹੜੇ ਆ ਹੜ੍ਹਾਂ ਦੇ ਜਿਹੜੇ ਮੁਆਵਜ਼ੇ ਵਾਸਤੇ ਦਰ ਦਰ ਠੋਕਰਾਂ ਖਾਣ ਡਏ ਆ। ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਜੇਕਰ ਕੋਈ ਇਹੋ ਜਿਹੀ ਕੋਈ ਆਫਤ ਆਵੇਗੀ, ਅਸੀਂ ਉਹਦੀ ਕੋਈ ਕਾਰਵਾਈ ਨਹੀਂ ਕਰਾਂਗੇ, ਉਹਦੇ ਖਾਤੇ 'ਚ ਸਿੱਧਾ 20,000 ਰੁਪਇਆ ਪਾਵਾਂਗੇ। 20,000 ਤੇ ਦੂਰ ਦੀ ਗੱਲ ਆ, ਮੈਨੂੰ ਲੱਗਦਾ ਕਈਆਂ ਦੇ ਖਾਤੇ 'ਚ 20 ਰੁਪਈਏ ਵੀ ਨਹੀਂ ਪਏ ਅਜੇ ਤੱਕ। ਉਹਨਾਂ ਦੇ ਜਿਹੜੇ ਬੱਕਰੀ ਦੇ ਜਾਂ ਇਹਨਾਂ ਨੇ ਕੋਈ ਹੋਰਨਾਂ ਚੀਜ਼ਾਂ ਤੇ ਮੁਆਵਜ਼ੇ ਵਾਸਤੇ ਗੱਲ ਕੀਤੀ ਸੀ, ਉਹ ਵੀ ਬਿਲਕੁਲ ਜਿਹੜੀ ਆ ਉਹ ਖਤਮ ਹੋ ਚੁੱਕੀ ਆ। ਗੰਨੇ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਕਿਸਾਨਾਂ ਦਾ। ਇਸ ਸਾਲ ਵੀ ਜਿਹੜੀ ਕਿਸਾਨ ਮਤਲਬ ਜਿੱਥੇ ਪਿਛਲੀਆਂ ਝੋਨੇ ਦੀ ਫਸਲ ਨੂੰ ਵੱਡਾ ਨੁਕਸਾਨ ਹੋਇਆ, ਉੱਥੇ ਗੰਨੇ ਦੀ ਫਸਲ ਨੂੰ ਵੀ ਨੁਕਸਾਨ।
ਪੰਜਾਬ ਐਗਰੀ ਸਟੇਟ ਆ, ਜੇ ਕਿਸਾਨ ਦੀ ਤੁਸੀਂ ਕਹਿੰਦੇ ਹੋ ਕਿਸਾਨ ਦੀ ਆਵਾਜ਼ ਨਹੀਂ ਹੈ ਤੇ ਫਿਰ ਸਟੇਟ ਕਿਵੇਂ ਚੱਲਦੀ?
ਅਸੀਂ ਇਹੋ ਕਹਿੰਦੇ ਕਿ ਵੇਖੋ, ਇਹ ਉਹ ਦੇਸ਼ ਮਤਲਬ ਪ੍ਰਦੇਸ਼ ਆਪਾਂ ਕਹਿ ਸਕਦੇ ਸਟੇਟ ਹੈ ਜਿਹੜੀ ਪੂਰੇ ਦੇਸ਼ ਦਾ ਮਤਲਬ ਵੀ ਭੰਡਾਰ ਭਰਦੀ ਹੈ, ਨਾਲ ਮਤਲਬ ਉਹਨਾਂ ਨੂੰ ਕਰਦੀ ਹੈ। ਹੁਣ ਅੱਜ ਦੀ ਤਰੀਕ ਦੇ ਵਿੱਚ ਠੀਕ ਹੈ, ਇਹ ਬਾਹਰ ਦੀਆਂ ਦੂਸਰੀਆਂ ਕੰਟਰੀਆਂ ਨਾਲ ਸਮਝੌਤੇ ਕਰਕੇ ਬਾਹਰ ਦਾ ਸਮਾਨ ਇੱਥੇ ਨਿਰਯਾਤ ਕਰਾਉਣ ਡਏ ਆ। ਇੱਕ ਬੰਨੇ ਆਪਣਾ ਜਿਹੜਾ ਵਾ ਉਹ 0% ਦੇ ਉੱਤੇ ਜਿਹੜਾ ਨਿਰਯਾਤ ਕਰਦੇ ਪਏ ਆ, ਬਾਹਰੋਂ ਅਸੀਂ 18% ਮਹਿੰਗਾਈ ਤੇ ਕਰਦੇ। ਜਿਹੜੇ ਆਪਣੇ ਉਹਨਾਂ ਦੇ ਕਿਸਾਨ ਜਿਹੜੀ ਫਸਲ ਕੋ ਪੈਦਾ ਕਰਦੇ, ਉਹਨੂੰ ਸਹੀ ਰੇਟ ਦਿਓ, ਉਹ ਤੁਹਾਨੂੰ ਲੋੜ ਹੀ ਨਾ ਪਏ ਬਾਹਰੋਂ ਮੰਗਵਾਉਣ ਦੀ। ਅੱਜ ਅਸੀਂ ਕੋਈ ਵੀ ਚੀਜ਼ ਆ, ਅਸੀਂ ਸਰਕਾਰ ਨੂੰ ਕਹਿੰਦੇ ਤੁਸੀਂ ਸਾਨੂੰ ਟੀਚਾ ਦਿਓ ਵੀ ਕਿੰਨਾ ਟੀਚਾ ਤੁਹਾਨੂੰ ਚਾਹੀਦਾ, ਅਸੀਂ ਉਹ ਟੀਚਾ ਅਸੀਂ ਪੂਰਾ ਕਰਕੇ ਦੇਵਾਂਗੇ। ਪਰ ਕਿਸਾਨਾਂ ਦੀ ਸਿਰਫ ਇੱਕ ਮੰਗ ਹੈ, ਸਾਨੂੰ MSP ਦਿੱਤੀ ਜਾਏ ਜਾਂ ਜਿਹੜੀਆਂ ਸਾਡੀਆਂ ਜਿਹੜੀਆਂ ਖਪਤ ਹੋ ਰਹੀ ਹੈ ਜਾਂ ਲੋੜਾਂ ਖਾਦਾਂ ਦਾ ਦਿਨੋਂ ਦਿਨ ਰੇਟ ਵੇਖੋ ਵੀ ਵੱਧਦਾ ਜਾ ਰਿਹਾ।
ਬੜੀ ਵਾਰੀ ਮੁੱਖ ਮੰਤਰੀ ਨਾਲ ਵੀ ਮੀਟਿੰਗਾਂ ਹੁੰਦੀਆਂ ਰਹੀਆਂ, ਤੁਹਾਨੂੰ ਲੱਗਦਾ ਕਿ ਇਹ ਜਿੰਨੇ ਤੁਸੀਂ ਮੁੱਦੇ ਗਿਣਾ ਰਹੇ ਹੋ ਇਹ ਕੀ ਬੇਸਿੱਟਾ ਹੀ ਨਿਕਲਦੇ ਹਰ ਵਾਰ?
ਦੇਖੋ, ਜੇ ਬੇਸਿੱਟਾ ਨਾ ਹੁੰਦੀ ਤਾਂ ਮੈਨੂੰ ਲੱਗਦਾ ਵੀ ਅਸੀਂ ਵੀ ਇੰਨੇ ਵਿਹਲੇ ਨਾ ਹੁੰਦੇ ਕਿ ਅਸੀਂ ਬਾਰ-ਬਾਰ ਇਹਨਾਂ ਦੇ ਦਫ਼ਤਰਾਂ ਦੇ ਅਗਲੇ ਪਾਸੇ ਆ ਕੇ ਬਹਿੰਦੇ।
ਹਰੇਕ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਨੂੰ ਗਿਣ ਲਿਆ ਜਾਂਦਾ, ਉਹਨਾਂ ਨੂੰ ਲਿਖਾ ਦਿੱਤਾ ਜਾਂਦਾ, ਉਹਨਾਂ ਦੇ ਸੈਕਟਰੀਆਂ ਨੂੰ ਰਿਪੋਰਟ ਭੇਜ ਦਿੱਤੀ ਜਾਂਦੀ ਆ, ਪਰ ਐਂਡ ਤੇ ਕੀ ਆ, ਉਹਦੀ ਕੋਈ ਵੀ ਰਿਐਲਿਟੀ ਜਿਹੜੀ ਆ ਤੁਹਾਡੇ ਪਾਸੇ ਇੰਪਲੀਮੈਂਟ ਨਹੀਂ ਹੁੰਦੀ। ਜਿੰਨਾ ਚਿਰ ਤੱਕ ਇੰਪਲੀਮੈਂਟੇਸ਼ਨ ਨਹੀਂ ਕਿਸੇ ਵੀ ਚੀਜ਼ ਦੀ ਹੋਏਗੀ, ਓਨਾ ਚਿਰ ਤੱਕ ਉਹ ਚੀਜ਼ ਜਿਹੜੀ ਆ ਬਿਲਕੁਲ ਉੱਦਾਂ ਹੀ ਚੱਲਦੀ ਰਹੇਗੀ।
ਬਿਲਕੁਲ, ਸੰਘਰਸ਼ ਐਵੇਂ ਹੀ ਚੱਲਦਾ ਰਹੂਗਾ। ਭਾਜੀ, ਸੰਘਰਸ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਸੰਘਰਸ਼ ਜਿੰਨਾ ਚਿਰ ਸਾਡੇ ਫਸਲਾਂ ਦੇ ਮੁੱਲ ਕਾਨੂੰਨੀ ਗਰੰਟੀ ਨਹੀਂ ਦਿੰਦੇ ਜਾਂ ਸਾਡੇ ਸਮਾਨ ਦੀ ਭਰਪਾਈ ਨਹੀਂ ਕਰਦੇ ਜਾਂ ਜਿਹੜਾ ਮੋਦੀ ਸਾਹਿਬ ਨੇ ਤਿੰਨ ਕਾਨੂੰਨ ਲਿਆ ਕੇ ਨਵੇਂ ਮੜ੍ਹਤੇ ਆ, ਡੇਅਰੀ ਫਾਰਮ, ਫਸਲਾਂ ਦੇ ਦਾ ਭਾਅ ਆ, ਇੱਥੇ ਉਹਨਾਂ ਨਾਲ 1300 ਨੂੰ ਕਣਕ ਲੈਣੀ, ਸਾਡੀ ਇੱਥੇ 2400 ਨੂੰ। ਉਹ ਕੌਣ ਇਹ ਇੱਥੋਂ ਕਿੱਥੋਂ ਲਊਗਾ ਫਿਰ? ਦੁੱਧ ਕੌਣ ਲਊਗਾ 33 ਰੁਪਈਏ ਨੂੰ? ਉੱਥੇ ਮਿਲਣਾ, ਇੱਥੇ 64 ਰੁਪਈਏ ਦੁੱਧ ਆ। ਇਹ ਜਿਹੜਾ ਧਰਨਾ ਇਹ ਚੱਲਦਾ ਰਹਿਣਾ ਲਗਾਤਾਰ, ਜਿੰਨਾ ਚਿਰ ਸਰਕਾਰ ਹੋਊਗੀ ਧਰਨੇ ਤਾਂ ਚੱਲਦੇ ਹੀ ਰਹਿਣਾ।
ਬਿਲਕੁਲ, ਕੇਂਦਰ ਅਤੇ ਮੁੱਖ ਤੌਰ ਤੇ ਪੰਜਾਬ ਸਰਕਾਰ ਦੇ ਨਾਲ ਗਿਲੇ ਨੇ। ਪੰਜਾਬ ਸਰਕਾਰ ਕਹਿੰਦੇ ਉਹ ਮੁੱਦੇ ਜਿਹੜੇ ਪੰਜਾਬ ਸਰਕਾਰ ਵਿਚਾਰੇ ਵੀ, ਪੰਜਾਬ ਦੇ ਮੁੱਖ ਮੰਤਰੀ ਨਾਲ ਕਈ ਵਾਰ ਮੀਟਿੰਗਾਂ ਵੀ ਹੋਈਆਂ, ਲੇਕਿਨ ਬੇਸਿੱਟਾ ਨਿਕਲਦੇ ਰਹੇ। ਲੇਕਿਨ ਅੱਜ ਸੜਕਾਂ ਦੇ ਉੱਤੇ ਅੱਜ ਕਾਲ ਸੀ, ਪੂਰੇ ਪੰਜਾਬ ਦੇ ਵਿੱਚ ਹੋਰ ਵੀ ਜਗ੍ਹਾ ਦੇ ਉੱਤੇ ਕਾਲ ਸੀ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਕ ਇਹ ਕਹਿ ਲਈਏ ਕਿ ਇੱਕ ਅੰਦੋਲਨ ਹੀ ਇੱਕ ਨਵਾਂ ਸ਼ੁਰੂ ਕਰ ਦਿੱਤਾ ਗਿਆ, ਜਿਹਦੇ ਵਿੱਚ ਸ਼ੁਰੂਆਤੀ ਤੌਰ ਤੇ ਕਹਿੰਦੇ ਡੀਸੀ ਦਫ਼ਤਰ ਘੇਰੇ, ਹੁਣ MLA ਦੇ ਜਾਂ ਮੰਤਰੀਆਂ ਦੀਆਂ ਕੋਠੀਆਂ ਦੇ ਬਾਹਰ ਧਰਨੇ ਨੇ ਔਰ ਅੱਗੇ ਵੀ ਜਿਹੜਾ ਇਹ ਸੰਘਰਸ਼ ਦੀ ਜਿਹੜੀ ਰੂਪਰੇਖਾ ਉਹ ਉਲੀਕੀ ਜਾਏਗੀ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।